ਹੁਣ ਪੁਲਿਸ ਲੋਕਾਂ ਨੂੰ ਓਏ ਕਹਿ ਕੇ ਨਹੀਂ ਬੁਲਾਵੇਗੀ। ਜੀ ਹਾਂ, ਹੁਣ ਨਹੀਂ ਚੱਲੇਗਾ ਓਏ, ਬਲਕਿ ਲੋਕਾਂ ਨੂੰ ਕਹਿਣਾ ਪਵੇਗਾ ਸਰ ਜਾਂ ਮੈਡਮ। ਤਾਂ ਸਰ ਜਾਂ ਮੈਡਮ ਕਹਿ ਕੇ ਹੁਣ ਪੁਲਿਸ ਹੈ ਜਿਹੜੀ ਲੋਕਾਂ ਨੂੰ ਬੁਲਾਇਆ ਕਰੇਗੀ। ਤਾਂ ਲਹਿੰਦੇ Punjab ਯਾਨੀ ਕਿ ਪਾਕਿਸਤਾਨ ਦੇ ਵਿੱਚ ਲਹਿੰਦੇ Punjab ਦੀ ਪੁਲਿਸ ਹੁਣ ਲੋਕਾਂ ਨੂੰ ਓਏ ਨਹੀਂ ਕਹੇਗੀ, ਬਲਕਿ ਸਰ ਜਾਂ ਮੈਡਮ ਕਹਿ ਕੇ ਬੁਲਾਏਗੀ। ਤਾਂ ਪਾਕਿਸਤਾਨ ਦੀ Punjab ਪੁਲਿਸ ਨੂੰ ਆਪਣੀ ਵਿਵਸਥਾ ਦੇ ਵਿੱਚ ਸੁਧਾਰ ਦੇ ਤਹਿਤ ਲੋਕਾਂ ਦੇ ਨਾਲ ਸਤਿਕਾਰ ਦੇ ਨਾਲ ਗੱਲ ਕਰਨ ਅਤੇ ਉਹਨਾਂ ਨੂੰ ਸਰ ਜਾਂ ਮੈਡਮ ਕਹਿ ਕੇ ਸੰਬੋਧਨ ਕਰਨ ਦਾ ਸਖਤ ਨਿਰਦੇਸ਼ ਜਾਰੀ ਕਰ ਦਿੱਤਾ ਗਿਆ। ਤਾਂ ਪਾਕਿਸਤਾਨ ਦੇ ਵਿੱਚ ਲਹਿੰਦੇ Punjab ਦੀ ਮੁੱਖ ਮੰਤਰੀ ਮਰੀਅਮ ਨਵਾਜ਼ ਨੇ ਪੁਲਿਸ ਵਿਵਸਥਾ ਦੇ ਵਿੱਚ ਸੁਧਾਰਾਂ ਬਾਰੇ ਇੱਕ ਮੀਟਿੰਗ ਕੀਤੀ ਹੈ। ਮੀਟਿੰਗ ਦੌਰਾਨ ਉਹਨਾਂ ਆਖਿਆ ਕਿ Punjab 'ਚ ਪੁਲਿਸ ਅਕਸਰ ਜਨਤਕ ਥਾਵਾਂ ਦੇ ਉੱਤੇ ਨਾਗਰਿਕਾਂ ਦੇ ਨਾਲ ਨਿਮਰਤਾ ਦੇ ਨਾਲ ਗੱਲ ਕਰਨ ਦੀ ਬਜਾਏ ਉਹਨਾਂ ਨੂੰ ਓਏ ਕਹਿ ਕੇ ਸੰਬੋਧਨ ਕਰਦੀ ਹੈ। ਉਹਨਾਂ ਆਖਿਆ ਕਿ ਜਨਤਾ ਦੀ ਮਰਿਆਦਾ ਦੀ ਉਲੰਘਣਾ ਨਾ ਕਰੋ, ਜਵਾਬਦੇਹੀ ਦੀ ਲੋੜ ਹੈ ਅਤੇ ਗਲਤ ਰਵੱਈਏ ਨੂੰ ਤਿਆਗਣ ਦੀ ਲੋੜ ਹੈ। ਉਹਨਾਂ ਨਿਰਦੇਸ਼ ਦਿੱਤਾ ਹੈ ਕਿ ਸਾਰੇ ਥਾਣਿਆਂ, ਦਫ਼ਤਰਾਂ ਅਤੇ ਚੌਂਕੀਆਂ ਉੱਤੇ ਨਾਗਰਿਕਾਂ ਨੂੰ ਸਰ ਜਾਂ ਮੈਡਮ ਜਾਂ ਸਾਹਿਬ ਜਾਂ ਫਿਰ ਸਾਹਿਬਾ ਕਹਿ ਕੇ ਸੰਬੋਧਨ ਕੀਤਾ ਜਾਣਾ ਚਾਹੀਦਾ ਹੈ। ਤਾਂ ਮਰੀਅਮ ਨਵਾਜ਼ ਨੇ ਆਖਿਆ ਕਿ ਪੁਲਿਸ ਮੁਲਾਜ਼ਮਾਂ ਨੂੰ ਸਿਖਲਾਈ ਦੇਣ ਲਈ ਤੁਰੰਤ ਕਦਮ ਚੁੱਕੇ ਜਾਣੇ ਚਾਹੀਦੇ ਨੇ। ਤਾਂ ਵੱਡਾ ਫੈਸਲਾ ਜਿਹੜਾ ਲਹਿੰਦੇ Punjab ਦੀ ਮੁੱਖ ਮੰਤਰੀ ਵੱਲੋਂ ਕੀਤਾ ਗਿਆ। ਤਾਂ ਹੁਣ ਪੁਲਿਸ ਹੈ ਜਿਹੜੀ ਉਹ ਲੋਕਾਂ ਨੂੰ ਓਏ ਕਹਿ ਕੇ ਨਹੀਂ ਬੁਲਾਵੇਗੀ, ਬਲਕਿ ਪੁਲਿਸ ਹੁਣ ਲੋਕਾਂ ਨੂੰ ਸਰ ਜਾਂ ਫਿਰ ਮੈਡਮ ਕਹਿ ਕੇ ਸੰਬੋਧਨ ਕਰੇਗੀ। ਦੱਸ ਦਈਏ ਕਿ Punjab ਦੇ ਵਿੱਚ ਅਕਸਰ ਜਿਹੜੀ Punjab ਪੁਲਿਸ ਹੈ ਉਹ ਲੋਕਾਂ ਨੂੰ ਸ਼੍ਰੀ ਮਾਨ ਜੀ ਕਹਿ ਕੇ ਬੁਲਾਉਂਦੀ ਹੈ, ਤਾਂ ਪਾਕਿਸਤਾਨ ਦੇ ਵਿੱਚ ਅਜਿਹਾ ਨਹੀਂ ਦੇਖਿਆ ਜਾਂਦਾ। ਪਾਕਿਸਤਾਨ ਦੇ ਵਿੱਚ ਜੋ ਲਹਿੰਦੇ Punjab ਦੀ ਪੁਲਿਸ ਹੈ ਉਹ ਲੋਕਾਂ ਨੂੰ ਓਏ ਕਹਿੰਦੀ ਹੈ, ਜਿਸ ਨਾਲ ਉਹਨਾਂ ਨੂੰ ਜਲੀਲਤਾ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਹੁਣ ਵੱਡਾ ਫੈਸਲਾ ਜਿਹੜਾ Punjab ਦੀ ਮੁੱਖ ਮੰਤਰੀ ਯਾਨੀ ਕਿ ਲਹਿੰਦੇ Punjab ਦੀ ਮੁੱਖ ਮੰਤਰੀ ਮਰੀਅਮ ਨਵਾਜ਼ ਨੇ ਉਠਾਇਆ ਹੈ। ਪੁਲਿਸ ਵਿਵਸਥਾ ਦੇ ਵਿੱਚ ਸੁਧਾਰਾਂ ਬਾਰੇ ਇੱਕ ਮੀਟਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਮਰੀਅਮ ਨਵਾਜ਼ ਨੇ ਪੁਲਿਸ ਨੂੰ ਸਖਤ ਨਿਰਦੇਸ਼ ਜਾਰੀ ਕੀਤੇ ਨੇ ਕਿ ਲਹਿੰਦੇ Punjab ਦੀ ਪੁਲਿਸ ਲੋਕਾਂ ਨੂੰ ਹੁਣ ਓਏ ਨਹੀਂ ਆਖੇਗੀ, ਬਲਕਿ ਸਰ ਜਾਂ ਫਿਰ ਮੈਡਮ ਕਹਿ ਕੇ ਹੀ ਲੋਕਾਂ ਨੂੰ ਬੁਲਾਇਆ ਜਾਵੇਗਾ।